ਹਾਂਜੀ।
ਸਤਿ ਸ੍ਰੀ ਅਕਾਲ ਜੀ। ਅ ਇਹ ਪਿੰਡ ਨਥੇਹਾ ਵਿਖੇ ਜਿਹੜੇ ਗੱਠਾਂ ਨੂੰ ਅੱਗ ਲੱਗ ਅੱਗ ਲੱਗ ਚੁੱਕੀ ਹੈ ਜੀ। ਪਿੰਡ ਨਥੇਹਾ ਰੋੜੀ ਰੋਡ ਤਲਵੰਡੀ ਸਾਬੋ ਦੇ ਉੱਪਰ ਸਥਿਤ ਹੈ ਜੀ, ਹਰਿਆਣੇ ਦੇ ਬਾਰਡਰ ਤੇ। ਤੇ ਇਹ ਅਚਾਨਚੱਕ ਅੱਜ ਸ਼ਾਮ ਜੇ ਨੂੰ ਮੰਨ ਲਓ ਗੱਠਾਂ ਨੂੰ ਅੱਗ ਲੱਗ ਗਈ ਹੈ ਤੇ ਲਗਭਗ ਦਸ ਏਕੜ ਦੇ ਵਿੱਚ ਇਹ ਗੱਠਾਂ ਗਈਆਂ ਅ, ਝੋਨੇ ਦੀ ਪਰਾਲੀ ਦੀਆਂ ਬਣੀਆਂ ਹੋਈਆਂ, ਅ, ਫੈਕਟਰੀ ਵਾਲਿਆਂ ਨੇ ਬਣਾਈਆਂ ਹੋਈਆਂ, ਮੰਨ ਲਓ ਉਹਨਾਂ ਨੇ ਸਟੋਰ ਕਰਕੇ ਰੱਖੀਆਂ ਹੋਈਆਂ। ਇੱਥੇ ਨਾਲ ਅਲਕੋਹਲ ਦੀ ਫੈਕਟਰੀ ਹੈ ਲਾਗੇ, ਉਹਨਾਂ ਦੇ ਦੁਆਰਾ ਸਟੋਰ ਕੀਤੀਆਂ ਗਈਆਂ ਗੱਠਾਂ ਗਈਆਂ।
ਹੂੰ।
ਹਜੇ ਤੱਕ ਜਿਹੜਾ ਅੱਗ ਲੱਗਣ ਦਾ ਰੀਜ਼ਨ ਹੈ ਉਹ ਤਾਂ ਹਜੇ ਤੱਕ ਪਤਾ ਨਹੀਂ ਲੱਗ ਚੁੱਕਿਆ। ਜਿਹੜੀ ਐਗਜ਼ੈਕਟ ਲੋਕੇਸ਼ਨ ਹੈ, ਇਹ ਜਿਹੜਾ ਮੰਨ ਲਓ ਰਾਮਾ ਅ, ਰੋੜੀ ਰੋਡ ਦੇ ਉੱਪਰ ਪੰਪ ਬਣਿਆ ਹੋਇਆ ਸਾਡੇ ਪੰਪ ਦੇ ਬਿਲਕੁਲ ਨਾਲ ਹੈ।
ਅੱਛਾ, ਪੰਪ ਪੰਪ ਦੇ ਨਾਲ ਕਰਕੇ ਜੀ?
ਹਾਂ, ਬਿਲਕੁਲ ਪੰਪ ਦੇ ਨਾਲ ਹੈ ਜੀ। ਅ, ਹਾਲਾਤ ਜਿਹੜੇ ਬਹੁਤ ਗੰਭੀਰ ਬਣੇ ਹੋਏ ਆ।
ਪਿੰਡ ਪਿੰਡ ਦੇ ਪਿੰਡ ਦੇ ਵੀ ਨਾਲ ਕਰਕੇ ਜਮਾਂ?
ਆ ਪਿੰਡ ਦੇ ਵੀ, ਪਿੰਡ ਦੇ ਇੱਧਰ ਸਾਡੀ ਢਾਣੀ ਪੈ ਜਾਂਦੀ ਜੀ, ਉਧਰ ਘਰ ਬਿਲਕੁਲ ਲਾਗੇ ਹੈਗੇ ਤੇ ਹਵਾ ਦਾ ਰੁੱਖ ਹੈ ਜਿਹੜਾ ਬਾਰ-ਬਾਰ ਬਦਲ ਰਿਹਾ ਤੇ ਇਹਦੇ ਨਾਲ ਪਿੰਡ ਨੂੰ ਵੀ ਖਤਰਾ ਗਾ।
ਹੂੰ।
ਇਸ ਟਾਈਮ ਜਿਹੜਾ ਰੁੱਖ ਹੈ ਹਵਾ ਦਾ ਪੰਪ ਵੱਲ ਚੱਲ ਰਿਹਾ ਗਾ ਤੇ ਹਾਲਾਤ ਬਹੁਤ ਗੰਭੀਰ ਬਣੇ ਹੋਏ ਆ ਹਜੇ ਤੱਕ।
ਕਿ ਗੱਡ- ਗੱਡੀਆਂ ਆ ਗਈਆਂ?
ਹਾਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ, ਪੁਲਿਸ ਪ੍ਰਸ਼ਾਸਨ ਵੀ ਹੈ ਜੀ ਜਿਹੜਾ ਪਹੁੰਚ ਚੁੱਕਿਆ ਹੈਗਾ ਇੱਥੇ ਤੇ ਪਿੰਡ ਪਿੰਡ ਵਾਸੀ ਵੀ ਸਾਰੇ ਲਗਭਗ ਸਾਰੇ ਪਹੁੰਚ ਚੁੱਕੇ ਆ, ਪਰ ਹਾਲਾਤ ਆ ਜਿਹੜੇ ਅ, ਜਿਹੜੇ ਬਹੁਤ ਗੰਭੀਰ ਹੈ, ਸਥਿਤੀ ਹੈ ਜਿਹੜੀ ਹਜੇ ਨਾਜ਼ੁਕ ਹੈ।
ਹੂੰ। ਕੋਈ ਕਾਰਨ ਪਤਾ ਲੱਗ ਸਕਿਆ?
ਨਹੀਂ, ਕਾਰਨ ਦਾ ਹਜੇ ਤੱਕ ਜੀ ਕੋਈ ਪਤਾ ਨਹੀਂਗਾ ਵੀ ਕਿਸ ਕਾਰਨ ਦੇ ਨਾਲ ਜਿਹੜੀ ਅੱਗ ਲੱਗੀ ਹੈ, ਉਹਦਾ ਹਜੇ ਤੱਕ ਕੋਈ ਖਬਰਸਾਰ ਸਾਹਮਣੇ ਨਹੀਂ ਆਈਗੀ।
ਹੂੰ।
ਤੇ ਤਾਂ ਅਚਾਨਚੱਕ ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ, ਅਨਾਉਂਸਮੈਂਟ ਹੋਈ ਹੈ, ਤਾਂ ਸਾਰਾ ਪਿੰਡ ਭੱਜ ਕੇ ਇੱਥੇ ਪਹੁੰਚਿਆ ਜੀ ਵੀ ਅੱਗ ਲੱਗ ਗਈ ਹੈ।
ਹੂੰ।
ਪਰ ਦਿੰਦੇ ਦਿੰਦੇ ਕਿਉਂਕਿ ਸੁੱਕੀਆਂ ਗੱਠਾਂ ਸੀਗੀਆਂ ਜੀ, ਪੈਟਰੋਲ ਦੀ ਤਰ੍ਹਾਂ ਇਹ ਵਧੀ ਅੱਗੇ ਦੀ ਅੱਗੇ ਤੇ ਅ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪਿੱਛੇ ਦਿਖ ਰਿਹਾ ਤੁਹਾਨੂੰ, ਤੇ ਬਹੁਤ ਜਿਹੜੇ ਹਾਲਾਤ ਹੈ ਨਾਜ਼ੁਕ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਣਾ ਆਪਣਾ ਬਚਾਅ ਰੱਖਣ ਜੀ। ਧੰਨਵਾਦ ਜੀ।
ਹੂੰ।